ਇਸੇ ਤਰ੍ਹਾਂ ਗੁਰੂ ਰੂਪ ਖਾਲਸਾ ਸਾਹਿਬ ਸੰਗਤ ਜੀ, ਸਤਿਗੁਰੂ ਜੀ ਗੁਰਬਾਣੀ ਦੁਆਰਾ ਉਪਦੇਸ਼ ਬਖਸ਼ਿਸ਼ ਕਰਦੇ ਨੇ, ਔਧ ਘਟਾ ਦਿਨ ਸਰੈਣਾ ਰੇ। ਔਧ ਬੰਦੇ ਦੀ ਘਟਦੀ ਜਾਂਦੀ ਹੈ ਇੱਕ ਇੱਕ ਦਿਨ ਕਰਕੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਸਿੱਖਾਂ ਨੇ, ਮਹਾਰਾਜ ਜੀ ਆਪ ਕਿਰਪਾ ਕਰੋ ਵੀ ਤੁਸੀਂ ਆਓ ਦੱਸੋ ਵੀ ਕੋਈ ਇਹੋ ਜਿਹੀ ਗੁਰਬਾਣੀ ਸਤਿਗੁਰੂ ਜੀ ਆਪ ਕਿਰਪਾ ਕਰਕੇ ਉਚਾਰਨ ਕਰੋ ਜਿਹਦੇ ਨਾਲ ਸਿੱਖਾਂ ਦੇ ਸਵਾਸ ਚੌਵੀ ਹਜ਼ਾਰ ਸਵਾਸ ਸਫਲ ਹੋ ਜਾਇਆ ਕਰਨ। ਤੇ ਮਹਾਰਾਜ ਸਾਹਿਬ ਨੇ ਗੁਰਬਾਣੀ ਉਚਾਰਨ ਕੀਤੀ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਿਨ੍ਹਾਂ ਕੇ ਮਨ ਬਿਸਰਾਮ। ਜਿਹਦੇ ਕੋਲੇ ਸੁਖਮਣੀ ਸਾਹਿਬ ਆ ਨਾ, ਸੁਖਮਣੀ ਸਾਹਿਬ ਨਾਲ ਜੁੜਿਆ ਹੋਇਆ, ਤੇ ਉਹਦੇ ਚੌਵੀ ਹਜ਼ਾਰ ਸਵਾਸ ਚੌਵੀ ਘੰਟੇ ਇੱਕ ਸ੍ਰੀ ਸੁਖਮਣੀ ਸਾਹਿਬ ਜੀ ਦਾ ਪਾਠ ਕਰਕੇ ਸਫਲ ਹੋ ਜਾਂਦੇ ਆ। ਕਿਉਂ? ਚੌਵੀ ਹਜ਼ਾਰ ਅੱਖਰ ਆ ਸੁਖਮਣੀ ਦਾ, ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ, ਅੱਠਾਂ ਪਦਿਆਂ ਵਾਲੇ ਸਭ। ਕਿਨ ਕਾ ਇਕ ਜੇ ਅਜੀਬ ਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ, ਕੰਖੀ ਏਕਾ ਦਰਸ ਤੁਹਾਰੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰਸਿੱਖਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਤਾਂ ਫਿਰ ਗੁਰਸਿੱਖਾਂ ਦੀ ਝੋਲੀ ਦੇ ਵਿੱਚ ਸੁਖਮਣੀ ਸਾਹਿਬ ਦਾ ਪਾਠ ਪਾਇਆ ਸੀ ਕਿ ਜਿਹੜਾ ਭਾਈ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰੂਗਾ, ਪੰਜ ਬਾਣੀਆਂ ਦਾ ਜਾਪ ਤੇ ਸ੍ਰੀ ਸੁਖਮਣੀ ਸਾਹਿਬ ਦਾ ਪਾਠ ਕਰੂਗਾ, ਤੇ ਉਹਦੇ ਚੌਵੀ ਘੰਟੇ ਸਫਲ ਹੋ ਜਾਇਆ ਕਰਨਗੇ। ਜੇਕਰ ਬੰਦਾ ਸਵਾਸ ਸਵਾਸ ਦੇ ਨਾਲ ਵਾਹਿਗੁਰੂ ਗੁਰਮੰਤਰ ਹੈ ਜਪ ਹੋਮਾ ਖੋਈ, ਜੇ ਕੋਈ ਗੁਰਮੰਤਰ ਦਾ ਜਾਪ ਨਹੀਂ ਨਾ ਕਰ ਸਕਦਾ ਤੇ ਉਹ ਸ੍ਰੀ ਸੁਖਮਣੀ ਸਾਹਿਬ ਦਾ ਜਾਪ ਕਰੇ ਤੇ ਉਹਦੇ ਚੌਵੀ ਘੰਟੇ ਸਫਲ ਹੋ ਜਾਇਆ ਕਰਨਗੇ।